ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਹਜ਼ੂਰ ਨੇ ਆਪਣੀ ਮੁਬਾਰਕ ਰਸਨਾ ਤੋਂ ਜੋ ਬਾਣੀ ਉਚਾਰਨ ਕੀਤੀ, ਜੋ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਸੁਭਾਏਮਾਨ ਹੈ, ਉਸ ਵਿੱਚ ਸਤਵੰਜਾ ਸ਼ਲੋਕ ਨੇ, ਜਿਨ੍ਹਾਂ ਨੂੰ ਅਸੀਂ ਅਕਸਰ ਭੋਗ ਦੇ ਸ਼ਲੋਕ ਕਹਿੰਦੇ ਹਾਂ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਦੋਹਰਿਆਂ ਸਮੇਤ ਉਹਨਾਂ ਦੀ ਗਿਣਤੀ ਸਤਵੰਜਾ ਹੈ। ਉਸ ਤੋਂ ਇਲਾਵਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਦਰਾਂ ਰਾਗਾਂ ਦੇ ਵਿੱਚ ਦਰਜ ਹੈ ਤੇ ਪੰਦਰਾਂ ਰਾਗਾਂ ਵਿੱਚ ਉਨਾਹਠ ਸ਼ਬਦ ਨੇ। ਤੇ ਪੰਦਰਾਂ ਰਾਗ ਮੈਂ ਤਾਂ ਕਿਹਾ ਵੀ ਕੋਈ ਵੱਖਰੇ ਰਾਗ ਨਹੀਂ, ਜਿਹੜੇ ਬਾਕੀ ਗੁਰੂ ਸਾਹਿਬਾਨਾਂ ਨੇ ਰਾਗਾਂ ਦੀ ਵਰਤੋਂ ਕੀਤੀ, ਚੌਦਾਂ ਰਾਗ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਉਹ ਹੀ ਲਏ ਆ। ਇੱਕ ਰਾਗ ਹੈ ਜੈਜਾਵੰਤੀ, ਜਿਹੜਾ ਸ਼ਲੋਕ ਸਹਿਸਕ੍ਰਿਤੀ ਤੋਂ ਪਹਿਲਾਂ ਹੈ। ਉਹ ਜਿਹੜੇ ਚਾਰ ਸ਼ਬਦ ਨੇ ਜੈਜਾਵੰਤੀ ਰਾਗ ਵਿੱਚ, ਉਹ ਸਿਰਫ ਤੇ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹੀ ਉਚਾਰਨ ਕੀਤੇ ਆ। ਜੈਜਾਵੰਤੀ ਰਾਗ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਵਿੱਚ ਅੰਮ੍ਰਿਤ ਬਚਨ ਜਾਂ ਇਸ ਰਾਗ ਦੀ ਵਰਤੋਂ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਦੀ ਸਾਰੀ ਦੀ ਸਾਰੀ ਬਾਣੀ, ਇਹਦੇ ਵਿੱਚ ਜ਼ਿਆਦਾ ਜਿਹੜੀ ਸ਼ਬਦਾਵਲੀ ਵਰਤੀ ਗਈ, ਮੈਂ ਰਾਤ ਵੀ ਅਰਜ਼ ਕੀਤੀ, ਉਹ ਹਿੰਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੀ ਦੀ ਜ਼ਿਆਦਾ ਵਰਤੋਂ ਕੀਤੀ ਹੈ, ਕਿਉਂਕਿ ਲਿਪੀ ਜਿਹੜੀ ਹੈ, ਸਕ੍ਰਿਪਟ ਜਿਹਨੂੰ ਕਹਿੰਦੇ ਆ, ਇਹ ਗੁਰਮੁਖੀ ਹੈ, ਪਰ ਭਾਸ਼ਾ ਸਤਿਗੁਰਾਂ ਨੇ ਹਿੰਦੀ ਵਰਤੀ ਔਰ ਹਿੰਦੀ ਵਿੱਚ ਵੀ ਜ਼ਿਆਦਾ ਸ਼ਬਦਾਵਲੀ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜੀ ਵਰਤੀ ਹੈ, ਉਹ ਅਸਲ 'ਚ ਬ੍ਰਜ ਭਾਸ਼ਾ ਦੀ ਵਰਤੋਂ ਕੀਤੀ ਗਈ ਹੈ। ਇਹ ਰਾਤ ਵੀ ਅਰਜ਼ ਕੀਤੀ, ਜਿਹੜੀ ਮਥੁਰਾ ਦੇ ਨੇੜੇ ਜਿਹੜੀ ਬੋਲੀ ਬੋਲੀ ਜਾਂਦੀ ਹੈ, ਕਿਉਂਕਿ ਆਪ ਸਭ ਨੂੰ ਪਤਾ ਹੈ ਵੀ ਇੱਕ ਮੇਨ ਭਾਸ਼ਾ ਹੁੰਦੀ ਏ, ਫਿਰ ਭਾਸ਼ਾ ਦੀਆਂ ਉਪ ਭਾਸ਼ਾਵਾਂ ਵੀ ਹੁੰਦੀਆਂ ਨੇ। ਜਿਵੇਂ ਅਸੀਂ ਸ਼ਬਦ ਵਰਤਨੇ ਆ ਪੰਜਾਬੀ, ਪੰਜਾਬੀ ਦੀਆਂ ਕਿੰਨੀਆਂ ਉਪ ਭਾਸ਼ਾ ਨੇ? ਮਾਝੀ ਹੈ, ਦੁਆਬੀ ਹੈ, ਮਾਲਵੀ ਹੈ, ਪੋਠੋਹਾਰੀ, ਲਹਿੰਦੀ ਜਿਹਨੂੰ ਅਸੀਂ ਕਹਿੰਦੇ ਆ, ਅੰਬਾਲੇ ਨੇੜੇ ਆ ਜਾਓ ਪੁਆਧੀ ਹੈ। ਭਾਸ਼ਾ ਦੀਆਂ ਉਪ ਭਾਸ਼ਾਵਾਂ ਵੀ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜਿਹੜੀ ਬਾਣੀ ਸ਼ਬਦਾਵਲੀ ਭਾਸ਼ਾ ਵਰਤੀ, ਉਹ ਜ਼ਿਆਦਾਤਰ ਸਤਿਗੁਰਾਂ ਨੇ ਹਿੰਦੀ ਦੀ ਵਰਤੋਂ ਕੀਤੀ ਹੈ। ਇੱਕ ਹੋਰ ਬੇਨਤੀ ਅੱਗੇ ਕਰਕੇ, ਜਿਵੇਂ ਗੁਰਮੁਖਾਂ ਪਿਆਰਿਆਂ ਸ਼ਬਦ ਹੀ ਵਰਤਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਬੈਰਾਗਮਈ ਹੈ, ਕੋਈ ਸ਼ੱਕ ਨਹੀਂ, ਪਰ ਮੈਂ ਕਹਿਣਾ ਹੁੰਨਾ ਇਸ ਨਾਲ ਦੋ ਸ਼ਬਦ ਹੋਰ ਜੋੜ ਲੈਣੇ ਚਾਹੀਦੇ ਆ। ਬੈਰਾਗਮਈ ਤਾਂ ਹੈ, ਕਿਉਂਕਿ ਇਹ ਵੀ ਦੇਖਣਾ ਪਏਗਾ ਗੁਰੂ ਤੇਗ ਬਹਾਦਰ ਸਾਹਿਬ ਦਾ ਬੈਰਾਗ ਭਾਰਤ ਦੇ ਵਿੱਚ ਪ੍ਰਚਲਿਤ ਬੈਰਾਗ ਹੈ ਕਿ ਉਸ ਤੋਂ ਵੱਖਰਾ ਹੈ। ਦੋ ਸ਼ਬਦ ਮੈਂ ਹੋਰ ਬੇਨਤੀ ਕਰਨਾ ਉਹਨਾਂ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵਿੱਚ ਸਭ ਤੋਂ ਪਹਿਲਾਂ ਤਿਆਗ ਹੈ।
ਤਿਆਗ ਤੋਂ ਬਾਅਦ ਬੈਰਾਗ ਹੈ, ਤੇ ਬੈਰਾਗ ਢਹਿੰਦੀ ਕਲਾ ਵਾਲਾ, ਉਦਾਸੀਨਤਾ ਵਾਲਾ ਨਹੀਂ। ਉਸ ਬੈਰਾਗ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵਿੱਚ ਅਨੁਰਾਗ ਹੈ। ਇਹ ਤਿੰਨ ਸ਼ਬਦ ਫਿਰ ਮੇਰੀ ਬੇਨਤੀ ਹੈ, ਮੈਂ ਬੜੀ ਬੜੀ ਦਾ ਜ਼ਿਕਰ ਕਰ ਚੁੱਕਾ, ਥੋੜਾ ਜਿਹਾ ਅਸੀਂ ਦੇਖਾਂਗੇ। ਸਭ ਤੋਂ ਪਹਿਲਾਂ ਮੈਂ ਸ਼ਬਦ ਵਰਤਿਆ ਤਿਆਗ ਕਰਨੇ। ਅਸੀਂ ਇਹ ਸ਼ਬਦ ਦੇ ਅਰਥ ਨੇ ਜੇ ਆਪ ਦੇਖ ਰਹੇ ਹੋ, ਭੂਮਿਕਾ ਮੈਂ ਤਾਂ ਬਣਾ ਰਿਹਾ ਕਿ ਆਪ ਮੇਰੀ ਉਸ ਲੜੀ ਨਾਲ, ਸਤਿਗੁਰਾਂ ਦੀ ਬਾਣੀ ਦੀ ਲੜ ਨਾਲ ਜੁੜ ਸਕੀਏ। ਸਭ ਤੋਂ ਪਹਿਲਾਂ ਤਿਆਗ ਹੈ, ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਉਸ ਤਿਆਗ ਨੂੰ ਪਰਵਾਰ ਨਹੀਂ ਕੀਤਾ ਜਿਹਨੂੰ ਸੰਸਾਰ ਦੇ ਦੁੱਖਾਂ ਤੋਂ, ਸੰਸਾਰ ਦੇ ਕਲੇਸ਼ਾਂ ਤੋਂ, ਪਰਿਵਾਰ ਦੇ ਜਿੰਨੇ ਕਲੇਸ਼ ਨੇ ਇਹਦੇ ਤੋਂ ਦੁਖੀ ਹੋ ਕੇ ਕਹਿ ਦੇਣਾ ਪਰਿਵਾਰ ਤੇ ਸੰਸਾਰ ਹੀ ਤਿਆਗ ਦਿਓ। ਇਹ ਤਿਆਗ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਤੇ ਨਹੀਂ ਕਿਹਾ। ਇੱਥੋਂ ਤੱਕ ਕਿ ਜਿਹੜੇ ਇਸ ਤਿਆਗ ਵੱਲ ਤੁਰੇ ਉਹਨਾਂ ਨੂੰ ਸ਼ਬਦ ਵਿੱਚ ਕਿਹਾ, ਕਾਹੇ ਰੇਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਹੀ।